ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਫੇਸਬੁੱਕ ਵੀਰਾਂ ਦਾ, ਸਾਰੇ ਯੂਟਿਊਬਰ ਵੀਰਾਂ ਦਾ। ਅੱਜ ਦੀ ਨਵੀਂ ਵੀਡੀਓ ਪਿੰਡ ਅਕਲੀਆ, ਜ਼ਿਲਾ ਮਾਨਸਾ, ਬਾਈ ਸੇਵਕ ਦੇ ਘਰੋਂ ਹੈ। ਬਾਈ ਨੂੰ ਸਾਰੇ ਜਾਣਦੇ ਆ, ਬਾਈ ਦਾ ਡੀਜਿਆਂ ਦਾ ਕੰਮ ਵੀ ਹੈ, ਆਲੇ ਦੁਆਲੇ ਦੇ ਪਿੰਡਾਂ 'ਚ ਬਾਈ ਨੂੰ ਸਾਰੇ ਜਾਣਦੇ ਆ। ਬਾਕੀ ਬਾਈ ਦੇ ਆਪਾਂ ਛੋਟੇ ਭਾਈ ਨਾਲ ਗੱਲ ਕਰਾਂਗੇ। ਬਾਈ ਕੋਲੇ ਆ ਝੋਟੀ ਸੇਲ ਆ ਮਿੱਤਰੋ, ਲੰਮੀ ਆ, ਕੱਦ ਕਾਠ ਬਹੁਤ ਹੈ, ਚਾਰੇ ਥਣ ਕੱਲਾ ਕੱਲਾ ਗਾ। ਤੀਜਾ ਦਿਨ ਅੱਜ ਇਹਨੂੰ ਸੂਈ ਨੂੰ ਹੋਇਆ, ਬੱਚਾ ਖੜਾ ਮਗਰ, ਮੇਲ ਕਾਫ ਹੈ। ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਕੱਟ ਲਾ ਸੇਵਕਾ, ਫੋਨ ਕੱਟ ਲਾ। ਸਾਰੀ ਡਿਟੇਲ ਆਪਾਂ ਝੋਟੀ ਦੀ ਬਾਈ ਤੋਂ ਲਵਾਂਗੇ। ਆਜੋ ਬਾਈ ਨਾਲ ਕਰਾਉਨੇ ਆ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਂ ਬਾਈ?
ਜਗਤਾਰ ਸਿੰਘ ਬਾਈ।
ਠੀਕ ਹੈ, ਉੱਚੀ ਬੋਲਣਾ ਬਾਈ। ਕਿਹੜਾ ਪਿੰਡ ਹੈ?
ਮੇਰਾ ਪਿੰਡ ਬਾਈ ਅਕਲੀਆ, ਜ਼ਿਲਾ ਮਾਨਸਾ।
ਠੀਕ ਹੈ ਬਾਈ, ਝੋਟੀ ਆਪਣੀ ਹੈ ਬਾਈ?
ਹਾਂਜੀ ਹਾਂਜੀ।
ਠੀਕ ਹੈ, ਇਹਦਾ ਕੀ ਰਿਕਾਰਡ ਹੈ ਬਾਈ? ਕਿੰਨਵੇਂ ਸੂਏ ਝੋਟੀ ਹੈ ਇਹ?
ਇਹ ਬਾਈ ਚੌਥੇ ਸੂਏ ਝੋਟੀ ਆ। ਪਹਿਲਾਂ ਇਹਦੇ ਥੱਲੋਂ ਆਪਾਂ 12 ਲੀਟਰ ਦੁੱਧ ਚੋਇਆ ਹੈਗਾ।
ਕੀ ਚੌਥੇ ਸੂਏ ਸੂਈ ਹੈ ਯਾਨੀ ਕਿ?
ਹਾਂ ਹਾਂ ਹਾਂ।
ਠੀਕ ਹੈ, ਹੁਣ ਇਸ ਟਾਈਮ ਬਾਈ ਇਹਦੇ ਥੱਲੇ ਕਿੰਨਾ ਬੌਲਾ ਤਿਆਰ ਹੈ? ਅੱਜ ਤੀਜਾ ਦਿਨ ਹੈ ਸੂਈ ਨੂੰ ਬਾਈ?
ਹਾਂ ਬਾਈ, ਤੀਜਾ ਦਿਨ ਆ।
ਠੀਕ ਹੈ।
ਤੜਕੇ ਸੂਈ ਸੀਗੀ, ਦੋ ਥਣ ਕੱਟੇ ਨੂੰ ਚੁੰਘਾ ਕੇ 2.5 ਲੀਟਰ ਦੁੱਧ ਕੱਢਿਆ ਹੈਗਾ।
ਇੱਕ ਟਾਈਮ ਦਾ?
ਇੱਕ ਟਾਈਮ ਦਾ।
ਦੋਨਾਂ ਦਾ ਤੂੰ 5, 5.5 ਮੰਨ ਲਾ।
5, ਹਾਂ, 6।
ਠੀਕ ਹੈ ਮਿੱਤਰੋ, ਦੋ ਥਣ ਬੱਚੇ ਨੂੰ ਫੁੱਲ ਚੁੰਘਾ ਕੇ ਬਾਈ ਕਹਿੰਦਾ ਆਪਾਂ ਦੋ ਥਣ ਚੋਏ ਸੀ ਸਾਰੇ, ਸਾਰੀ ਧਾਰ ਖਾਲੀ ਨਹੀਂ ਕਰੀ। ਕਹਿੰਦਾ ਵੀ 5 ਲੀਟਰ ਵਾਂਗੂ ਬੌਲਾ ਦੋਨੇ ਟਾਈਮਾਂ ਦਾ ਤਿਆਰ ਹੈ, 3 ਦਿਨਾਂ ਸੂਈ ਨੂੰ ਹੋਇਆ। ਬਾਕੀ ਆਪਾਂ ਹੋਰ ਡਿਟੇਲ ਲੈਨੇ ਆ। ਅੱਛਾ ਬਾਈ, ਹੁਣ ਐਂ ਦੱਸ ਦੇ, ਇਹਦਾ ਪਿਛਲੇ ਸੂਏ ਵਾਲਾ ਮਤਲਬ ਕਿੰਨਾ ਦੁੱਧ ਤਿਆਰ ਸੀ ਇੱਕ ਦਿਨ ਦਾ?
12 ਲੀਟਰ ਦੁੱਧ ਕੱਢਿਆ ਬਾਈ ਪਿਛਲੇ ਸੂਏ।
ਤਸੱਲੀ ਵਾਲਾ 12 ਲੀਟਰ ਕੱਢਿਆ ਯਾਨੀ ਕਿ ਕੰਡੇ ਵਾਲਾ।
ਹਾਂ, ਹਾਂ।
ਲਓ ਵੀ ਮਿੱਤਰੋ, ਬਾਈ ਦੱਸਦਾ ਹੈ, ਕਹਿੰਦਾ ਵੀ 12 ਲੀਟਰ ਦੁੱਧ ਦੀ ਚਵਾਈ ਕਹਿੰਦਾ ਅਸੀਂ ਇਹਦੀ ਘਰੇ ਕਰੀ ਹੋਈ ਹੈ ਨਾਰਮਲ ਖੁਰਾਕ ਤੇ, ਜੋ ਆਪਣੇ ਘਰਾਂ 'ਚ ਆਮ ਖੁਰਾਕ ਹੁੰਦੀ ਹੈ। ਬਾਕੀ ਦੁੱਧ ਸੇਵਾ ਦਾ, ਕੱਦ ਕਾਠ ਬਹੁਤ ਆ, ਲੰਮੀ ਬਹੁਤ ਆ ਮਿੱਤਰੋ। ਲੈ ਬਾਈ ਮਾਰ ਦੇ ਕੈਮਰਾ, ਦਿਖਾ ਦੇ। ਬਾਕੀ ਆਪਾਂ ਤੁਹਾਨੂੰ ਝੋਟੀ ਤੋਰ ਕੇ ਦਿਖਾਵਾਂਗੇ। ਠੰਡੀ ਐ, ਸੀਲ ਐ ਮਿੱਤਰੋ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਬਾਈ ਦਾ ਆਪਾਂ ਕੰਟੈਕਟ ਨੰਬਰ ਵੀ ਲਵਾਂਗੇ। ਸੋਹਣੀ ਐ ਝੋਟੀ, ਯਾਨੀ ਕਿ ਚੰਗੀ ਤਿਆਰ ਹੋਈ ਐ ਝੋਟੀ। ਅੱਛਾ, ਹੁਣ ਜਗਤਾਰ ਵੀ ਐਂ ਦੱਸ ਦੇ, ਪਹਿਲਾਂ ਤਾਂ ਆਪਣਾ ਨੰਬਰ ਬੋਲ ਬਾਈ, ਫੋਨ ਨੰਬਰ ਬੋਲ ਦੇ।
ਸੀ।
ਹਾਂਜੀ।
96072 ਬਾਈ।
ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
75086 96072।
ਲਓ ਵੀ ਮਿੱਤਰੋ, ਨੰਬਰ ਤੁਸੀਂ ਨੋਟ ਕਰ ਲਿਓ, ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ ਲਓ ਵੀ ਹੁਣ ਬਾਈ ਐਂ ਕਰ ਜਗਤਾਰ, ਝੋਟੀ ਨੂੰ ਤੋਰ। ਆਜੋ ਮਿੱਤਰੋ, ਤੁਹਾਨੂੰ ਆਪਾਂ ਤੁਰਦੀ ਦਿਖਾਉਨੇ ਆ, ਬਾਕੀ ਤੁਸੀਂ ਚੈੱਕ ਕਰ ਲਿਓ, ਬਾਕੀ ਤਸੱਲੀ ਤੁਸੀਂ ਕੋਲੇ ਆ ਕੇ ਵੀ ਕਰ ਸਕਦੇ ਹੋ। ਇਹ ਕੱਚੇ ਕਿੱਲੇ ਝੋਟੀ ਆ ਮਿੱਤਰੋ, ਕੋਈ ਵਪਾਰ ਦਾ ਕੰਮ ਨਹੀਂ, ਇੱਕ ਘਰੇਲੂ ਕਿਸਾਨ ਪਰਿਵਾਰ ਕੋਲੇ ਝੋਟੀ ਆ ਮਿੱਤਰੋ। ਆਜੋ ਤੁਹਾਨੂੰ ਤੁਰਦੀ ਦਿਖਾਉਨੇ ਆ। ਬਾਕੀ ਢਿੱਲਾਂ ਢੁੱਲਾਂ ਬਹੁਤ ਆ ਜਦੋਂ ਤਿਆਰ ਹੁੰਦੀ ਆ। ਆਪਾਂ ਦੁਪਹਿਰ ਦੇ ਟਾਈਮ ਤੇ ਇਹ ਵੀਡੀਓ ਬਣਾ ਰਹੇ ਆ। ਐ ਵੀ ਸੇਵਕਾ, ਇਧਰੋਂ ਟਾਈਮ ਦੇਖ ਕੇ ਦੱਸ ਕੀ ਹੋਇਆ ਹੁਣ।